ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਆਸਾ ਮਹੱਲਾ ਤੀਜਾ। ਛੰਤ ਘਰ ਪਹਿਲਾ। ਹਮ ਘਰੇ ਸਾਚਾ ਸੋਹਿਲਾ ਸਾਚੇ ਸ਼ਬਦ ਸੁਹਾਇਆ ਰਾਮ। ਧੰਨ ਪਿਰ ਮੇਲ ਭਇਆ ਪ੍ਰਭ ਆਪ ਮਿਲਾਇਆ ਰਾਮ। ਪ੍ਰਭ ਆਪ ਮਿਲਾਇਆ ਸੱਚ ਮਨ ਵਸਾਇਆ। ਕਾਮਣ ਸਹਿਜੇ ਮਾਤੀ ਗੁਰ ਸ਼ਬਦ ਸ਼ਿੰਗਾਰੀ ਸੱਚ ਸਵਾਰੀ ਸਦਾ ਰਾਵੇ ਰੰਗ ਰਾਤੀ। ਆਪ ਗਵਾਏ ਹਰਿ ਵਰ ਪਾਏ ਤਾ ਹਰਿ ਰਸ ਮਨ ਵਸਾਇਆ। ਕਹੋ ਨਾਨਕ ਗੁਰ ਸ਼ਬਦ ਸਵਾਰੀ ਸਫਲਿਓ ਜਨਮ ਸੁਭਾਇਆ। ਦੂਜੜੇ ਕਾਮਣ ਭਰਮ ਭੂਲੀ ਹਰਿ ਵਰ ਨ ਪਾਏ ਰਾਮ। ਕਾਮਣ ਗੁਣ ਨਾਹੀ ਬਿਰਥਾ ਜਨਮ ਗਵਾਏ ਰਾਮ। ਬਿਰਥਾ ਜਨਮ ਗਵਾਏ ਮਨਮੁਖ ਇਆਣੀ ਔਗਣਵੰਤੀ ਝੂਰੇ। ਆਪਣਾ ਸਤਿਗੁਰ ਸੇਵ ਸਦਾ ਸੁਖ ਪਾਇਆ ਤਾਂ ਪਿਰ ਮਿਲਿਆ ਹਦੂਰੇ। ਦੇਖ ਪਿਰ ਵਿਗਸੀ ਅੰਦਰੋਂ ਸਰਸੀ ਸੱਚੇ ਸ਼ਬਦ ਸੁਭਾਏ। ਨਾਨਕ ਵਿਣ ਨਾਵੇ ਕਾਮਣ ਭਰਮ ਭੁਲਾਣੀ ਮਿਲ ਪ੍ਰੀਤਮ ਸੁਖ ਪਾਏ। ਪਿਰ ਸੰਗ ਕਾਮਣ ਜਾਣਿਆ ਗੁਰ ਮੇਲ ਮਿਲਾਈ ਰਾਮ। ਅੰਤਰ ਸ਼ਬਦ ਮਿਲੀ ਸਹਿਜੇ ਤਪਤ ਬੁਝਾਈ ਰਾਮ। ਸ਼ਬਦ ਤਪਤ ਬੁਝਾਈ ਅੰਤਰ ਸ਼ਾਂਤ ਆਈ ਸਹਿਜੇ ਹਰਿ ਰਸ ਚਾਖਿਆ। ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੇ ਸੱਚੇ ਸ਼ਬਦ ਸੁਭਾਖਿਆ। ਪੜ੍ਹ ਪੜ੍ਹ ਪੰਡਤ ਮੋਨੀ ਥਾਕੇ ਭੇਖੀ ਮੁਕਤ ਨ ਪਾਈ। ਨਾਨਕ ਬਿਨ ਭਗਤੀ ਜਗ ਬਉਰਾਨਾ ਸੱਚੇ ਸ਼ਬਦ ਮਿਲਾਈ। ਸਾਹ ਧਨ ਮਨ ਅਨੰਦ ਭਇਆ ਹਰਿ ਜੀਉ ਮੇਲ ਪਿਆਰੇ ਰਾਮ। ਸਾਹ ਧਨ ਹਰਿ ਕੇ ਰਸ ਰਸੀ ਗੁਰ ਕੇ ਸ਼ਬਦ ਅਪਾਰੇ ਰਾਮ। ਸ਼ਬਦ ਅਪਾਰੇ ਮਿਲੇ ਪਿਆਰੇ ਸਦਾ ਗੁਣ ਸਾਰੇ ਮਨ ਵਸੇ। ਸੇਜ ਸੁਹਾਵੀ ਜਾ ਪਿਰ ਰਾਵੀ ਮਿਲ ਪ੍ਰੀਤਮ ਅਵਗੁਣ ਨਸੇ। ਜਿਤ ਘਰ ਨਾਮ ਹਰਿ ਸਦਾ ਧਿਆਈਏ ਸੋਹਿਲੜਾ ਜੁਗ ਚਾਰੇ। ਨਾਨਕ ਨਾਮ ਰਤੇ ਸਦਾ ਅਨੰਦ ਹੈ ਹਰਿ ਮਿਲਿਆ ਕਾਰਜ ਸਾਰੇ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਆਸਾ ਮਹੱਲਾ ਤੀਜਾ। ਛੰਤ ਘਰ ਤੀਜਾ। ਸਾਜਨ ਮੇਰੇ ਪ੍ਰੀਤਮੋ ਤੁਮ ਸਹਿ ਕੀ ਭਗਤ ਕਰੇਹੋ। ਗੁਰ ਸੇਵੋ ਸਦਾ ਆਪਣਾ ਨਾਮ ਪਦਾਰਥ ਲੇਹੋ। ਭਗਤ ਕਰੋ ਤੁਮ ਸਹਿ ਕੇਰੀ ਜੋ ਸਹਿ ਪਿਆਰੇ ਭਾਵੇ। ਆਪਣਾ ਭਾਣਾ ਤੁਮ ਕਰੋ ਤਾਂ ਫਿਰ ਸਹਿ ਖੁਸ਼ੀ ਨ ਆਵੇ। ਭਗਤ ਭਾਵ ਇਹੋ ਮਾਰਗ ਬਿਖੜਾ ਗੁਰ ਦੁਆਰੇ ਕੋ ਪਾਵੇ। ਕਹੇ ਨਾਨਕ ਜਿਸ ਕਰੇ ਕਿਰਪਾ ਸੋ ਹਰਿ ਭਗਤੀ ਚਿਤ ਲਾਵੇ।
ਮੇਰੇ ਮਨ ਬੈਰਾਗੀਆ ਤੂੰ ਬੈਰਾਗ ਕਰ ਕਿਸ ਦਿਖਾਵੇ। ਹਰਿ ਸੋਹਿਲਾ ਤਿਨ ਸਦ ਸਦਾ ਜੋ ਹਰਿ ਗੁਣ ਗਾਵੇ। ਕਰ ਬੈਰਾਗ ਤੂੰ ਛੋਡਿ ਪਖੰਡ ਸੋ ਸਹੁ ਸਭ ਕਿਛ ਜਾਣੈ। ਜਲ ਥਲ ਮਹੀਅਲ ਏਕੋ ਸੋਈ ਗੁਰਮੁਖ ਹੁਕਮ ਪਛਾਣੈ। ਜਿਨ ਹੁਕਮ ਪਛਾਤਾ ਹਰੀ ਕੇਰਾ ਸੋਈ ਸਰਬ ਸੁਖ ਪਾਵੇ। ਇਵ ਕਹੇ ਨਾਨਕ ਸੋ ਬੈਰਾਗੀ ਅਨਿ ਦਿਨ ਹਰਿ ਲਿਵ ਲਾਵੇ। ਜਹ ਜਹ ਮਨ ਤੂੰ ਧਾਵਦਾ ਤਹ ਤਹ ਹਰਿ ਤੇਰੇ ਨਾਲੇ। ਮਨ ਸਿਆਣਪ ਛੋਡੀਐ ਗੁਰ ਕਾ ਸ਼ਬਦ ਸਮਾਲੇ। ਸੱਥ ਤੇਰੇ ਸੋ ਸਹੁ ਸਦਾ ਹੈ ਇਕ ਖਿਨ ਹਰਿ ਨਾਮ ਸਮਾਲੇ। ਜਨਮ ਜਨਮ ਕੇ ਤੇਰੇ ਪਾਪ ਕਟੇ ਅੰਤ ਪਰਮ ਪਦ ਪਾਵੇ। ਸਾਚੇ ਨਾਲ ਤੇਰਾ ਗੰਢ ਲਾਗੇ ਗੁਰਮੁਖ ਸਦਾ ਸਮਾਲੇ। ਇਹੋ ਕਹੇ ਨਾਨਕ ਜਹ ਮਨ ਤੂੰ ਧਾਵਦਾ ਤਹ ਹਰਿ ਤੇਰੇ ਸਦਾ ਨਾਲੇ। ਸਤਿਗੁਰ ਮਿਲੀਏ ਧਾਵਤ ਥੰਮਿਆ ਨਿਜ ਘਰ ਵਸਿਆ ਆਏ। ਨਾਮ ਵਿਹਾਜੇ ਨਾਮ ਲਏ ਨਾਮ ਰਹੇ ਸਮਾਏ। ਧਾਵਤ ਥੰਮਿਆ ਸਤਿਗੁਰ ਮਿਲੀਏ ਦਸਵਾਂ ਦੁਆਰ ਪਾਇਆ। ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੇ ਜਿਤ ਸ਼ਬਦ ਜਗਤ ਥੰਮ ਰਹਾਇਆ। ਤਹ ਅਨੇਕ ਵਾਜੇ ਸਦਾ ਅਨੰਦ ਹੈ ਸੱਚੇ ਰਿਹਾ ਸਮਾਇਆ। ਇਉ ਕਹੇ ਨਾਨਕ ਸਤਿਗੁਰ ਮਿਲੀਏ ਧਾਵਤ ਥੰਮਿਆ ਨਿਜ ਘਰ ਵਸਿਆ ਆਏ। ਮਨ ਤੂੰ ਜੋਤਿ ਸਰੂਪ ਹੈ ਆਪਣਾ ਮੂਲ ਪਛਾਣ। ਮਨ ਹਰਿ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਣ। ਮੂਲ ਪਛਾਣੇ ਤਾਂ ਸਹੁ ਜਾਣੇ ਮਰਨ ਜੀਵਨ ਕੀ ਸੋਝੀ ਹੋਈ। ਗੁਰ ਪ੍ਰਸਾਦੀ ਏਕੋ ਜਾਣੇ ਤਾਂ ਦੂਜਾ ਭਾਉ ਨ ਹੋਈ। ਮਨ ਸ਼ਾਂਤ ਆਈ ਵੱਜੀ ਵਧਾਈ ਤਾਂ ਹੋਆ ਪਰਵਾਣ। ਇਉ ਕਹੇ ਨਾਨਕ ਮਨ ਤੂੰ ਜੋਤਿ ਸਰੂਪ ਹੈ ਆਪਣਾ ਮੂਲ ਪਛਾਣ। ਮਨ ਤੂੰ ਗਰਭ ਅਟਿਆ ਗਰਭ ਲੱਦਿਆ ਜਾਏ। ਮਾਇਆ ਮੋਹਣੀ ਮੋਹਿਆ ਫਿਰ ਫਿਰ ਜੋਨੀ ਭੁਆਏ। ਗਰਭ ਲਾਗਾ ਜਾਹੇ ਮੁਗਧ ਮਨ ਅੰਤ ਗਿਆ ਪਛੁਤਾਵੇ। ਅਹੰਕਾਰ ਤਿਸਨਾ ਰੋਗ ਲੱਗਾ ਬਿਰਥਾ ਜਨਮ ਗਵਾਵੇ। ਮਨਮੁਖ ਮੁਗਧ ਚੇਤੇ ਨਾਹੀ ਅੱਗੇ ਗਿਆ ਪਛੁਤਾਵੇ। ਇਉ ਕਹੇ ਨਾਨਕ ਮਨ ਤੂੰ ਗਰਭ ਅਟਿਆ ਗਰਭ ਲੱਦਿਆ ਜਾਵੇ। ਮਨ ਤੂੰ ਮਤ ਮਾਣ ਕਰੇ ਜੇ ਹਉ ਕਿਛ ਜਾਣਦਾ ਗੁਰਮੁਖ ਨਿਮਾਣਾ ਹੋ। ਅੰਤਰ ਗਿਆਨ ਹਉ ਬੁੱਧ ਹੈ ਸੱਚ ਸ਼ਬਦ ਮਲ ਖੋਹ। ਹੋ ਨਿਮਾਣਾ ਸਤਿਗੁਰ ਅੱਗੇ ਮਤ ਕਿਛ ਆਪ ਲਖਾਵੇ। ਆਪਣੇ ਅਹੰਕਾਰ ਜਗਤ ਜਲਿਆ ਮਤ ਤੂੰ ਆਪਣਾ ਆਪ ਗਵਾਵੇ। ਸਤਿਗੁਰ ਕੇ ਭਾਣੇ ਕਰੇ ਕਾਰ ਸਤਿਗੁਰ ਕੇ ਭਾਣੇ ਲਾਗ ਰਹੋ। ਇਉ ਕਹੇ ਨਾਨਕ ਆਪ ਛੱਡ ਸੁਖ ਪਾਵੇ ਮਨ ਨਿਮਾਣਾ ਹੋਏ ਰਹੋ। ਧੰਨ ਸੁ ਵੇਲਾ ਜਿਤ ਮੈਂ ਸਤਿਗੁਰ ਮਿਲਿਆ ਸੋ ਸਹੁ ਚਿਤ ਆਇਆ।
ਮਹਾ ਅਨੰਦ ਸਹਿਜ ਭਇਆ, ਮਨ ਤਨ ਸੁਖ ਪਾਇਆ। ਸੋ ਸਹੁ ਚਿਤਿ ਆਇਆ ਮਨਿ ਵਸਾਇਆ, ਅਵਗੁਣ ਸਭ ਵਿਸਾਰੇ। ਜਾ ਤਿਸ ਭਾਣਾ ਗੁਣ ਪ੍ਰਗਟ ਹੋਏ, ਸਤਿਗੁਰ ਆਪ ਸਵਾਰੇ। ਸੇ ਜਨ ਪਰਵਾਣ ਹੋਏ, ਜਿਨੀ ਇਕ ਨਾਮ ਦ੍ਰਿੜ੍ਹਿਆ ਦੁਤੀ ਭਾਉ ਝੁਕਾਇਆ। ਇਉ ਕਹੇ ਨਾਨਕ ਧੰਨ ਸੁ ਵੇਲਾ, ਜਿਤੁ ਮੈਂ ਸਤਿਗੁਰ ਮਿਲਿਆ ਸੋ ਸਹੁ ਚਿਤਿ ਆਇਆ। ਇਕ ਜੰਤ ਭਰਮ ਭੂਲੇ, ਤਿਨ ਸਹਿ ਆਪ ਭੁਲਾਏ। ਦੂਜੇ ਭਾਏ ਫਿਰੇ, ਹਉਮੈ ਕਰਮ ਕਮਾਏ। ਤਿਨ ਸਹਿ ਆਪ ਭੁਲਾਏ, ਕੁਮਾਰੇਗਾ ਪਾਏ। ਤਿਨ ਕਾ ਕਿਛ ਨ ਵਸਾਈ। ਤਿਨ ਕੀ ਕੀ ਗਤਿ ਅਵਗਤਿ ਤੂਹੈ ਜਾਣੈ, ਜਿਨ ਇਹ ਰਚਨ ਰਚਾਈ। ਹੁਕਮ ਤੇਰਾ ਖਰਾ ਭਾਰਾ, ਗੁਰਮੁਖ ਕਿਸੇ ਬੁਝਾਏ। ਇਉ ਕਹੇ ਨਾਨਕ ਕਿਆ ਜੰਤ ਵਿਚਾਰੇ, ਜਾਂ ਤੁਧੁ ਭਰਮ ਭੁਲਾਏ। ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਤੂੰ ਪਾਰਬ੍ਰਹਮ ਬੇਅੰਤ ਸੁਆਮੀ, ਤੇਰੀ ਕੁਦਰਤ ਕਹਿਣ ਨ ਜਾਈ। ਸੱਚੀ ਤੇਰੀ ਵਡਿਆਈ, ਜਾ ਕੋ ਤੁਧੁ ਮਨਿ ਵਸਾਈ। ਸਦਾ ਤੇਰੇ ਗੁਣ ਗਾਵੇ, ਤੇਰੇ ਗੁਣ ਗਾਵੇ ਜਾਂ ਤੁਧੁ ਭਾਵੇ, ਸੱਚੇ ਸਿਉ ਚਿਤਿ ਲਾਵੇ। ਜਿਸਨੋ ਤੂੰ ਆਪੇ ਮੇਲੇ, ਸੋ ਗੁਰਮੁਖ ਰਹੇ ਸਮਾਏ। ਇਉ ਕਹੇ ਨਾਨਕ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।